ਉਹ ਬੰਬ ਵਾਲੀਆਂ ਸੜਕਾਂ ਬਣਾਤੀਆਂ ਕਿ ਨਹੀਂ? ਹੈਂ? ਉਹ ਪਾਣੀ ਵਾਲੀ ਬੱਸ ਵੀ ਚਲਾਤੀ ਸੀ, ਸਮਝ ਗਏ ਨਾ? ਜਿਨ੍ਹਾਂ ਕੋਲੇ ਟਿਊਬਵੈਲ ਕਨੈਕਸ਼ਨ ਹੈ ਨਹੀਂ, ਹੱਥ ਖੜੇ ਕਰਿਓ। ਹੈ ਨਹੀਂ। ਜਿਸ ਦਿਨ ਸਰਕਾਰ ਮਿਲ, ਮਿਲ ਗਈ ਬਣ ਬਣਾ ਦੀ ਅਕਾਲੀ ਦਲ ਦੀ, ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰੇ ਤੁਹਾਨੂੰ ਦੇ ਦਾਂਗੇ, ਖੋਲ ਕੇ ਦੇ ਦਾਂਗੇ। ਪਰਮਾਤਮਾ ਮਿਹਰ ਕਰੇ ਸਾਡੀ ਸਰਕਾਰ, ਤੁਹਾਡੀ ਸਰਕਾਰ ਆ ਜਾਏ, ਕੋਈ ਪਿੰਡ ਨਹੀਂ ਕਹੂਗਾ ਕਿ ਸਾਡਾ ਪਿੰਡ ਟੇਲ ਤੇ ਆ। ਮੈਂ ਤੁਹਾਨੂੰ ਇੰਨੀ ਗਰੰਟੀ ਦਿੰਦਾ। ਕੋਈ ਪੰਗਾ ਪੈਂਦਾ, ਨਾਲ ਦੇ ਨਾਲ ਤੂੰ ਜਥੇਦਾਰ ਨੂੰ ਫੋਨ ਕਰਨਾ ਹੈ, ਉਹ ਜਥੇਦਾਰ ਨੇ ਨਾਲ ਦੇ ਨਾਲ ਮੈਨੂੰ ਘੁਮਾ ਦੇਣਾ ਫੋਨ। ਤੇ ਹੁਣ ਘੁਮਾ ਕੇ ਦੇਖੋ ਭਗਵੰਤ ਮਾਨ ਕੋਲੇ। ਜਿੰਨੇ ਮਲੰਗ ਸੀ ਉਹ ਐਮਐਲਏ ਬਣ ਗਏ ਝਾੜੂ ਦੇ ਕਿ ਨਹੀਂ? ਜੇ ਸੱਚੀ ਹੈ ਤੇ ਹੱਥ ਖੜੇ ਕਰਕੇ ਦਿਖਾਓ। ਇਹਨਾਂ ਦੇ ਮੰਤਰੀ ਦੇਖ ਲਓ, ਬਲਕਾਰ ਸਿੰਘ, ਇਧਰ ਦੂਜਾ ਕਟਾਰੂ ਚੱਕ, ਕਟਾਰੂ ਚੱਕ ਦੀ ਨਾ ਦੇਖੀ, ਖਤਰਨਾਕ ਹੈ ਜਿਆਦੀ, ਉਹ ਜ਼ਿਆਦਾ ਖਤਰਨਾਕ ਹੈ। ਤੇ ਕਿਤੇ ਹੋਰ ਹੈ, ਸਾਰੇ ਮੰਤਰੀ ਇਹਦੇ ਹੈ, ਸਾਰੇ ਇਹਨਾਂ ਦੇ ਐਮਐਲਏ। ਮੈਨੂੰ ਲੱਗਦਾ ਆ, ਮੈਨੂੰ ਲੱਗਦਾ ਇਸ ਇਲੈਕਸ਼ਨ 'ਚ ਨਾ ਸਹੀ ਮਾਇਨੇ ਤੇ ਭਗਵੰਤ ਮਾਨ ਨੇ ਸਹੀ ਕਿਹਾ ਤੇਰਾਂ ਜ਼ੀਰੋ, ਕਿਉਂਕਿ ਇਹ ਝਾੜੂ ਵਾਲੇ ਨੂੰ ਜ਼ੀਰੋ ਆਉਣੀ ਹੈ, ਜਮਾਂ ਜ਼ੀਰੋ। ਇਹਨਾਂ ਦਾ ਰੋਡ ਸ਼ੋਅ ਹੁੰਦਾ ਹੈ, ਜਿਵੇਂ ਇੱਥੋਂ ਸ਼ੁਰੂ ਹੋ ਗਿਆ ਤੇ ਜਿੱਥੇ ਸ਼ੈੱਡ ਖਤਮ ਹੋ ਗਿਆ ਉੱਥੇ ਖਤਮ ਹੋ ਜਾਂਦਾ ਇਹਦਾ ਰੋਡ ਸ਼ੋਅ। ਮੈਂ ਅਫਸਰਾਂ ਨੂੰ ਪੁੱਛਿਆ ਕਿ ਇੰਨਾ ਜ਼ਿਆਦਾ ਨਸ਼ਾ ਕਿਉਂ ਫੈਲ ਗਿਆ? ਉਹ ਕਹਿੰਦੇ ਕੀ ਕਰੀਏ, ਆ ਤਾਂ ਮਹੀਨਾ ਲੈਣ ਲੱਗ ਗਏ ਇਹਨਾਂ ਦੇ ਐਮਐਲਏ ਨਸ਼ੇ ਵੇਚਣ ਵਾਲਿਆਂ ਤੋਂ, ਤੇ ਕਹਿੰਦੇ ਇਹਨਾਂ ਨੂੰ ਹੱਥ ਨਾ ਲਾਇਓ, ਜੋ ਮਰਜ਼ੀ ਕਰ ਲੈਣ। ਮੈਂ ਸਾਰੇ ਪੰਜਾਬੀਆਂ ਨੂੰ ਤੁਹਾਡੇ ਰਾਹੀਂ ਅੱਜ ਕਹਿਣਾ ਚਾਹਣਾ, ਪਰਮਾਤਮਾ ਮਿਹਰ ਕਰੇ, ਸਰਕਾਰ ਬਣ ਜੇ ਅਕਾਲੀ ਦਲ ਦੀ, ਤੁਹਾਡੇ ਨਾਲ ਵਾਅਦਾ ਕਰਦਾ, ਨਸ਼ਾ ਵੇਚਣ ਵਾਲਿਆਂ ਨੂੰ ਫਾਂਸੀ ਦੀ ਸਜ਼ਾ ਦਾ ਕਾਨੂੰਨ ਲੈ ਕੇ ਆਵਾਂਗੇ, ਫਾਂਸੀ ਦੀ ਸਜ਼ਾ। ਚਾਲੀ ਸਾਲ ਪਹਿਲੇ ਪਹਿਲੀ ਜੂਨ ਆ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨੇ ਕਾਂਗਰਸ ਨੇ ਆ ਜਿਹੜੀ ਜੀਤ ਮਹਿੰਦਰ ਦੀ ਪਾਰਟੀ ਨੇ ਕੀਤਾ ਸਾਰਾ ਕੁਝ। ਆਹ ਦੇਖੋ, ਚਾਲੀ ਸਾਲ ਪਹਿਲੇ ਇੱਕ ਬੰਦਾ ਨਹੀਂ ਉਹਨਾਂ ਨੇ ਫੜਨ ਦਿੱਤਾ। ਦੂਜੀ ਗੱਲ, ਚਾਲੀ ਸਾਲ ਪਹਿਲੇ ਜਿੱਥੇ ਕੋਈ ਸਿੱਖ ਭੈਣ ਭਰਾ ਕਲਕੱਤਾ ਸੀ, ਨਾਗਪੁਰ ਸੀ, ਕਾਨਪੁਰ ਸੀ, ਦਿੱਲੀ ਸੀ, ਉਹਨੂੰ ਦੇਖ ਲੈਂਦੇ ਸੀ, ਉਹਨੂੰ ਅੱਗ ਲਾ ਦਿੰਦੇ ਹੁੰਦੇ ਸੀ, ਇੱਕ ਵੀ ਬੰਦਾ ਨਹੀਂ ਫੜਿਆ। ਤੇ ਫਿਰ ਵੀ ਆਪਣੇ ਵਿੱਚ ਇਹੋ ਜਿਹੇ ਲੋਕ ਹੈ ਜਿਹੜੇ ਫਿਰ ਵੀ ਕਾਂਗਰਸ ਨੂੰ ਵੋਟਾਂ ਪਾਉਂਦੇ ਆ। ਐਡੀ ਵੱਡੀ ਕੌਮ ਨਾਲ ਜਿਹੜੀ ਪਾਰਟੀ ਨੇ ਦੁਸ਼ਮਣੀ ਕੀਤੀ ਹੋਏ ਤੇ ਪੰਜਾਬ 'ਚ ਉਹਨਾਂ ਦੀ ਸਰਕਾਰ ਬਾਰ-ਬਾਰ ਬਣ ਜੇ ਤੇ ਪੰਜਾਬ 'ਚ ਉਹਨਾਂ ਦੀ ਐਮਐਲਏ ਜਿੱਤ ਜਾਣ, ਇਹ ਤੋਂ ਵੱਡੀ ਸ਼ਰਮ ਦੀ ਗੱਲ ਆਪਣੇ ਵਾਸਤੇ ਕੀ ਹੈ ਕਿ ਇਹਨਾਂ ਨੇ ਝਾੜੂ ਵਾਲੇ ਨੇ ਐਜਾ ਕਾਨੂੰਨ ਬਣਾਤਾ, ਟਵਿਸਟ ਕਰਤਾ ਕਿ ਹੁਣ ਜਿਹੜਾ ਜੀ ਕਰਦਾ ਹਰਿਆਣੇ ਤੋਂ, ਰਾਜਸਥਾਨ ਤੋਂ ਪੰਜਾਬ ਵਿੱਚ ਨੌਕਰੀ ਲਈ ਜਾਂਦਾ ਸਰਕਾਰੀ।
ਅਕਾਲੀ ਦਲ ਦੀ ਸਰਕਾਰ ਵਿੱਚ ਕੋਈ ਗੁਆਂਢੀ ਸੂਬੇ ਤੋਂ ਨਹੀਂ ਮਿਲਦੀ ਸੀ ਨੌਕਰੀ, ਇਕੱਲੇ ਤੁਹਾਨੂੰ ਮਿਲਦੀ ਸੀ ਨੌਕਰੀ। ਆ ਜਿਹੜੇ ਪੁਲਿਸ ਵਾਲੇ ਵੀਰ ਬੈਠੇ ਆ, ਅੱਧੇ ਭਰਤੀ ਕਰਨ ਮੈਂ ਕੀਤੇ ਇਹਨਾਂ ਨੂੰ। ਇਹਨਾਂ ਨੂੰ ਆਇਆ ਵੀ ਸਾਰਿਆਂ ਨੂੰ, ਕਿਸੇ ਨੂੰ ਇੰਸਪੈਕਟਰ, ਕਿਸੇ ਨੂੰ ਪ੍ਰਮੋਸ਼ਨਾਂ ਦੇਣ ਵਾਲਾ। ਇਸ ਕਰਕੇ ਮੈਂ ਕਹਿੰਦਾ ਅਕਾਲੀਆਂ ਦਾ ਧਿਆਨ ਰੱਖਿਆ ਕਰੋ, ਕਿਉਂਕਿ ਤੇ ਮੁਲਾਜ਼ਮ ਜਿੰਨੇ ਐ, ਜਿੰਨੇ ਮੁਲਾਜ਼ਮ ਪੰਜਾਬ ਦੇ ਐ, ਜਿੰਨੇ ਪੇ ਸਕੇਲ ਹੈ, ਜਿੰਨੀਆਂ ਤਨਖਾਹਾਂ ਵਧੀਆਂ, ਡੀਏ ਹੈ, ਕੱਲਾ ਬਾਦਲ ਸਾਹਿਬ ਨੇ ਵਧਾਇਆ ਪਿਛਲੇ ਪੱਚੀ ਤੀਹ ਸਾਲਾਂ 'ਚ। ਇੱਕ ਵੀ ਵਾਰ ਕਾਂਗਰਸ ਨੇ ਤੇ ਹੋਰ ਕਿਸੇ ਨੇ ਕੁਝ ਨਹੀਂ ਕੀਤਾ। ਮੈਂ ਜਿੱਥੇ ਵੀ ਗਿਆ ਪੰਜਾਬ 'ਚ, ਭਾਵੇਂ ਦੀਨਾ ਨਗਰ, ਭਾਵੇਂ ਪਠਾਨਕੋਟ, ਭਾਵੇਂ ਖਡੂਰ ਸਾਹਿਬ, ਭਾਵੇਂ ਰੋਪੜ, ਲੋਕਾਂ ਦੇ ਵਰਕਰਾਂ ਦੇ ਘਰੇ ਗਿਆ ਤੇ ਬਾਪੂ ਬਾਦਲ ਦੀ ਉੱਤੇ ਫੋਟੋ। ਸੱਤਰ ਸਾਲ ਵੱਡੇ ਬਾਦਲ ਸਾਹਿਬ ਨੇ ਅਕਾਲੀ ਦਲ ਦੀ ਸੇਵਾ ਕੀਤੀ। ਸਹੀ ਮਾਇਨੇ ਤੇ ਹਿੰਦੁਸਤਾਨ ਵਿੱਚ ਇੱਕੋ ਇੱਕ ਲੀਡਰ ਹੈ ਜਿਹਨੂੰ ਸਹੀ ਮਾਇਨੇ ਤੇ ਇੱਕ ਚੀਫ ਮਿਨਿਸਟਰ ਕਹਿਣਾ ਚਾਹੀਦਾ ਹੈ। ਕਈ ਲੋਕ ਚੀਫ ਮਿਨਿਸਟਰ ਬਣਨ ਵਾਸਤੇ ਆਉਂਦੇ ਹੈ, ਪਰ ਚੀਫ ਮਿਨਿਸਟਰ ਦੀ ਜ਼ਿੰਮੇਵਾਰੀ ਸੰਭਾਲਣ ਵਾਸਤੇ ਤਿਆਰ ਨਹੀਂ ਹੈ। ਤੁਸੀਂ ਦੇਖਿਆ ਕੈਪਟਨ ਅਮਰਿੰਦਰ ਸਿੰਘ ਦੋ ਵਾਰ ਚੀਫ ਮਿਨਿਸਟਰ ਬਣ ਗਿਆ, ਪਰ ਜ਼ਿੰਮੇਵਾਰੀ ਨਹੀਂ ਸੰਭਾਲੀ, ਆਪਣੇ ਘਰੋਂ ਬਾਹਰ ਨਹੀਂ ਨਿਕਲਿਆ। ਆ ਉਵੇਂ ਆ ਝਾੜੂ ਵਾਲਾ ਸ਼ਰਾਬੀ ਭਗਵੰਤ ਮਾਨ ਆ ਵੀ ਚੀਫ ਮਿਨਿਸਟਰ ਬਣਨ ਵਾਸਤੇ ਗਿਆ, ਪਰ ਹੁਣ ਪਤਾ ਨਹੀਂ ਕਿੱਥੇ ਗਿਆ। ਆ ਕੋਈ ਚੀਫ ਮਿਨਿਸਟਰ ਕਹਿਣ ਦੇ ਲਾਇਕ ਹੈ? ਚੀਫ ਮਿਨਿਸਟਰ ਸੀ ਵੱਡੇ ਬਾਦਲ ਸਾਹਿਬ, ਭਾਵੇਂ ਗਰਮੀ ਸੀ ਭਾਵੇਂ ਠੰਡ ਸੀ, ਤੁਹਾਡੇ ਵਿੱਚ ਬਹਿੰਦੇ ਸੀ, ਤੁਹਾਡੇ ਨਾਲ ਬਹਿੰਦੇ ਸੀ, ਤੁਹਾਡੀਆਂ ਤਕਲੀਫਾਂ ਹੱਲ ਕਰਦੇ ਸੀ। ਇੱਕੋ ਇੱਕ ਮੁੱਖ ਮੰਤਰੀ ਰਹੇ ਜਿਹੜਾ ਸੰਗਤ ਦਰਸ਼ਨ ਕਰਦੇ ਸੀ, ਸੰਗਤ ਵਿੱਚ ਬਹਿ ਕੇ। ਤੇ ਤੁਸੀਂ ਦੇਖਿਆ ਤਲਵੰਡੀ ਸਾਬੋ ਵਾਲਿਓ, ਇਹ ਇਲਾਕੇ ਕੀ ਹੁੰਦਾ ਸੀ? ਇੱਥੇ ਟਿੱਬੇ ਹੁੰਦੇ ਸੀ, ਪੁਰਾਣੇ ਬਜ਼ੁਰਗ ਬੈਠੇ ਹੋਣੇ ਆ। ਇੱਥੇ ਕੋਈ ਖੇਤੀ ਨਹੀਂ ਹੁੰਦੀ ਸੀ ਤੀਹ ਚਾਲੀ ਸਾਲ ਪਹਿਲੇ। ਨੌਜਵਾਨ ਬੱਚਿਆਂ ਨੂੰ ਤਾਂ ਪਤਾ ਨਹੀਂ ਪੁਰਾਣੇ ਦਿਨਾਂ ਦੇ ਬਾਰੇ। ਇੱਥੇ ਖੇਤ ਟਿੱਬੇ ਹੁੰਦੇ ਸੀ, ਇੱਥੇ ਕੋਈ ਨਹਿਰਾਂ ਨਹੀਂ ਸੀ, ਕੋਈ ਕੱਸੀਆਂ ਨਹੀਂ ਸੀ। ਇੱਥੇ ਨਹਿਰਾਂ ਲਿਆਉਣ ਵਾਲਾ ਅਕਾਲੀ ਦਲ, ਕੱਸੀਆਂ ਲਿਆਉਣ ਵਾਲਾ ਅਕਾਲੀ ਦਲ, ਅੰਡਰਗਰਾਉਂਡ ਪਾਈਪਾਂ ਪਾ ਕੇ ਪਾਣੀ ਦੇਣ ਵਾਲਾ ਅਕਾਲੀ ਦਲ, ਪੱਕੇ ਖਾਲੇ ਬਣਾਉਣ ਵਾਲਾ ਅਕਾਲੀ ਦਲ, ਦਾਣਾ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ, ਤੁਹਾਨੂੰ ਟਿਊਬਵੈਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ। ਮੈਂ ਆਰਟੀਆਈ ਰਾਹੀਂ ਕਢਾਇਆ ਕਿ ਕਿੰਨੇ ਟਿਊਬਵੈਲ ਕਨੈਕਸ਼ਨ ਪੰਜਾਬ ਦੇ ਆ ਤੇ ਕਿਹਨੇ ਕਿਹਨੇ ਕਿੰਨੇ ਦਿੱਤੇ ਆ। ਮੈਂ ਹੈਰਾਨ ਰਹਿ ਗਿਆ ਜੋ ਦੇਖਿਆ, ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਪੰਜਾਬ ਦੇ ਆ, ਸਾਢੇ ਤੇਰਾਂ ਲੱਖ ਅਕਾਲੀ ਦਲ ਨੇ ਦਿੱਤੇ ਆ।
ਤਲਵੰਡੀ ਸਾਬੋ ਵਾਲਿਓ, ਤੁਸੀਂ ਤਾਂ ਜਾਣਦੇ ਹੋ, ਤੁਹਾਡੇ ਤਾਂ ਅਸੀਂ ਕਈ ਪਿੰਡਾਂ 'ਚ ਮੋਘਿਆਂ ਤੇ ਵੀ ਟਿਊਬਵੈੱਲ ਲਾਦੇ ਸੀ, ਲਾ ਦੇ ਸੀ ਕਿ ਨਹੀਂ ਹੈ? ਤੁਹਾਨੂੰ ਕੋਈ ਟੈਨਸ਼ਨ ਸੀ? ਤੁਸੀਂ ਜੋ ਕਹਿੰਦੇ ਸੀ ਹੁੰਦਾ ਸੀ। ਅੱਜ ਬੀਬੀਆਂ ਬੈਠੀਆਂ, ਹਰ ਮਹੀਨੇ ਇਹਨਾਂ ਨੂੰ ਬਾਦਲ ਸਾਹਿਬ, ਬਾਪੂ ਬਾਦਲ ਆਟਾ ਦਾਲ ਦਿੰਦਾ ਸੀ, ਸ਼ਗਨ ਦਿੰਦੇ ਸੀ, ਪੈਨਸ਼ਨ ਦਿੰਦੇ ਸੀ, ਐਸਸੀ ਪਰਿਵਾਰਾਂ ਨੂੰ ਸਕਾਲਰਸ਼ਿਪ ਸੀ, ਛੇ ਲੱਖ ਐਸਸੀ ਬੱਚਿਆਂ ਨੂੰ ਹਰ ਸਾਲ ਪੜ੍ਹਾਉਂਦੇ ਸੀ ਮੁਫਤ, ਜਿਹੜਾ ਇਹਨਾਂ ਨੇ ਬੰਦ ਕਰ ਦਿੱਤਾ। ਹੁਣ ਆ ਕਹੀ ਜਾਂਦੇ ਹੈ ਕਿ ਅਸੀਂ ਤਾਂ ਬਿਜਲੀ ਦੇ ਦੋ ਸੌ ਯੂਨਿਟ ਤਿੰਨ ਸੌ ਦੇ ਤੇ, ਉਹ ਦੋ ਸੌ ਦਾ ਬਾਦਲ ਸਾਹਿਬ ਦਿੰਦੇ ਸੀ, ਦੋ ਸੌ ਦੀ ਛੱਡੋ, ਤੁਸੀਂ ਕੋਈ ਬਿੱਲ ਭਰਿਆ ਕਿਸ ਨੇ? ਸਾਰੇ ਹੀ ਤੁਸੀਂ ਦੂਜਾ ਸਿਸਟਮ ਕਰੀ ਬੈਠੇ ਸੀ। ਉਹ ਤੁਹਾਨੂੰ ਕੋਈ ਟੈਨਸ਼ਨ ਸੀ? ਤੁਹਾਨੂੰ ਕੋਈ ਪੁੱਛਦਾ ਸੀ? ਕਿਉਂਕਿ ਤੁਹਾਡੇ ਇਲਾਕੇ ਦੇ ਚੀਫ ਮਿਨਿਸਟਰ ਸੀ, ਤੁਹਾਨੂੰ ਤਾਂ ਕੋਈ ਟੈਨਸ਼ਨ ਨਹੀਂ ਸੀ। ਕੋਈ ਪੰਗਾ ਪੈਂਦਾ, ਨਾਲ ਦੇ ਨਾਲ ਤੁਸੀਂ ਜਥੇਦਾਰ ਨੂੰ ਫੋਨ ਕਰਨਾ ਹੈ, ਉਹ ਜਥੇਦਾਰ ਨੇ ਨਾਲ ਦੇ ਨਾਲ ਮੈਨੂੰ ਘੁਮਾ ਦੇਣਾ ਫੋਨ। ਤੇ ਹੁਣ ਘੁਮਾ ਕੇ ਦੇਖੋ ਭਗਵੰਤ ਮਾਨ ਕੋਲੇ, ਇਹਨਾਂ ਦੇ ਐਮਐਲਏ ਨੂੰ ਨਹੀਂ ਪੁੱਛਦਾ। ਅੱਜ ਲੁੱਟਣ ਤੇ ਲੱਗੇ ਐ। ਆ ਜਿਹੜੀ ਨਸ਼ੇ ਦੀ ਕਹਾਣੀ ਹੈ, ਆ ਨਸ਼ਾ ਘਰ ਘਰ ਪਹੁੰਚਾਉਣ ਵਾਲਾ ਆਮ ਆਦਮੀ ਪਾਰਟੀ ਹੈ। ਮੈਂ ਅਫਸਰਾਂ ਨੂੰ ਪੁੱਛਿਆ ਕਿ ਇੰਨਾ ਜ਼ਿਆਦਾ ਨਸ਼ਾ ਕਿਉਂ ਫੈਲ ਗਿਆ? ਉਹ ਕਹਿੰਦੇ ਕੀ ਕਰੀਏ, ਆ ਤਾਂ ਮਹੀਨਾ ਲੈਣ ਲੱਗ ਗਏ ਇਹਨਾਂ ਦੇ ਐਮਐਲਏ ਨਸ਼ੇ ਵੇਚਣ ਵਾਲਿਆਂ ਤੋਂ, ਤੇ ਕਹਿੰਦੇ ਇਹਨਾਂ ਨੂੰ ਹੱਥ ਨਾ ਲਾਇਓ, ਜੋ ਮਰਜ਼ੀ ਕਰ ਲੈਣ। ਮੈਂ ਸਾਰੇ ਪੰਜਾਬੀਆਂ ਨੂੰ ਤੁਹਾਡੇ ਰਾਹੀਂ ਅੱਜ ਕਹਿਣਾ ਚਾਹਣਾ, ਪਰਮਾਤਮਾ ਮਿਹਰ ਕਰੇ, ਸਰਕਾਰ ਬਣ ਜੇ ਅਕਾਲੀ ਦਲ ਦੀ, ਤੁਹਾਡੇ ਨਾਲ ਵਾਅਦਾ ਕਰਦਾ, ਨਸ਼ਾ ਵੇਚਣ ਵਾਲਿਆਂ ਨੂੰ ਫਾਂਸੀ ਦੀ ਸਜ਼ਾ ਦਾ ਕਾਨੂੰਨ ਲੈ ਕੇ ਆਵਾਂਗੇ। ਫਾਂਸੀ ਦੀ ਸਜ਼ਾ, ਫਾਂਸੀ ਦੀ ਸਜ਼ਾ ਦਾ ਕਾਨੂੰਨ ਲੈ ਕੇ ਆਵਾਂਗੇ। ਨਾਲੇ ਉਹਨਾਂ ਘਰ-ਬਾਰ ਜੋ ਕੁਝ ਜ਼ਮੀਨ ਜਮਾਨਾ ਸਾਰਾ ਸਰਕਾਰ ਆਪਣੇ ਖਾਤੇ ਤੇ ਕਰ ਲੂਗੀ। ਤਾਂ ਹੀ ਆ ਬੰਦੇ ਬੰਨਣਗੇ, ਤਾਂ ਹੀ ਆ ਰੁਕੂਗਾ। ਅੱਜ ਸਿੰਗਾਪੁਰ ਲੈ ਲਓ, ਦੁਬਈ ਦੇਖੋ, ਨਸ਼ਾ ਕਿਉਂ ਨਹੀਂ ਹੈ? ਕਿਉਂਕਿ ਜਿਹੜਾ ਫੜ ਲੈਂਦੇ ਸਿੱਧੇ ਗੋਲੀ ਮਾਰਦੇ ਆ। ਇੱਥੇ ਇਹਨਾਂ ਦੇ ਐਮਐਲਏ ਲਈ ਜਾਂਦੇ, ਪੈਸੇ ਲਈ ਜਾਂਦੇ ਆ। ਦੂਜੀ ਗੱਲ ਮੈਂ ਕਹਿਣਾ ਚਾਹਣਾ, ਇੱਕ ਅਸੀਂ ਗੈਂਗਸਟਰਾਂ ਨੂੰ ਵੀ ਕਾਨੂੰਨ ਬਣਾਵਾਂਗੇ, ਗੈਂਗਸਟਰ ਹੀ ਜਿਹੜਾ ਬੰਦ ਆਣਾ ਉਹਨੂੰ ਵੀ ਫਾਂਸੀ ਦੀ ਸਜ਼ਾ। ਮੈਂ ਆਪਣੀ ਅਕਾਲੀ ਸਰਕਾਰ ਵਿੱਚ, ਤੁਹਾਡੀ ਅਕਾਲੀ ਸਰਕਾਰ ਵਿੱਚ ਨਾ ਕੋਈ ਗੈਂਗਸਟਰ ਰਹੂਗਾ ਤੇ ਨਾ ਕੋਈ ਨਸ਼ਾ ਵੇਚਣ ਵਾਲਾ ਰਹੂਗਾ। ਆਹ ਗਰੰਟੀ ਮੈਂ ਤੁਹਾਨੂੰ ਦਿੰਦਾ।
ਬਾਕੀ ਇੱਕ ਗੱਲ ਮੈਂ ਦੱਸ ਦੇਣਾ, ਤੁਸੀਂ ਜਾਣਦੇ ਹੋ ਕਿ ਇਹਨਾਂ ਨੇ, ਝਾੜੂ ਵਾਲੇ ਨੇ ਐਜਾ ਕਾਨੂੰਨ ਬਣਾਤਾ, ਟਵਿਸਟ ਕਰਤਾ ਕਿ ਹੁਣ ਜਿਹੜਾ ਜੀ ਕਰਦਾ ਹਰਿਆਣੇ ਤੋਂ, ਰਾਜਸਥਾਨ ਤੋਂ ਪੰਜਾਬ ਵਿੱਚ ਨੌਕਰੀ ਲਈ ਜਾਂਦਾ ਸਰਕਾਰੀ। ਅਕਾਲੀ ਦਲ ਦੀ ਸਰਕਾਰ ਵਿੱਚ ਕੋਈ ਗੁਆਂਢੀ ਸੂਬੇ ਤੋਂ ਨਹੀਂ ਮਿਲਦੀ ਸੀ ਨੌਕਰੀ, ਇਕੱਲੇ ਤੁਹਾਨੂੰ ਮਿਲਦੀ ਸੀ ਨੌਕਰੀ। ਆ ਜਿਹੜੇ ਪੁਲਿਸ ਵਾਲੇ ਵੀਰ ਬੈਠੇ ਆ, ਅੱਧੇ ਭਰਤੀ ਕਰਨ ਮੈਂ ਕੀਤੇ ਇਹਨਾਂ ਨੂੰ। ਇਹਨਾਂ ਨੂੰ ਬਣਾਇਆ ਵੀ ਸਾਰਿਆਂ ਨੂੰ, ਕਿਸੇ ਨੂੰ ਇੰਸਪੈਕਟਰ, ਕਿਸੇ ਨੂੰ ਪ੍ਰਮੋਸ਼ਨਾਂ ਦੇਣ ਵਾਲਾ। ਇਸ ਕਰਕੇ ਮੈਂ ਕਹਿੰਦਾ ਅਕਾਲੀਆਂ ਦਾ ਧਿਆਨ ਰੱਖਿਆ ਕਰੋ, ਕਿਉਂਕਿ ਤੇ ਮੁਲਾਜ਼ਮ ਜਿੰਨੇ ਐ, ਜਿੰਨੇ ਮੁਲਾਜ਼ਮ ਪੰਜਾਬ ਦੇ ਐ, ਜਿੰਨੇ ਪੇ ਸਕੇਲ ਹੈ, ਜਿੰਨੀਆਂ ਤਨਖਾਹਾਂ ਵਧੀਆਂ, ਡੀਏ ਹੈ, ਕੱਲਾ ਬਾਦਲ ਸਾਹਿਬ ਨੇ ਵਧਾਇਆ ਪਿਛਲੇ ਪੱਚੀ ਤੀਹ ਸਾਲਾਂ 'ਚ। ਇੱਕ ਵੀ ਵਾਰ ਕਾਂਗਰਸ ਨੇ ਤੇ ਹੋਰ ਕਿਸੇ ਨੇ ਕੁਝ ਨਹੀਂ ਕੀਤਾ। ਤੇ ਮੁਲਾਜ਼ਮ ਵੀਰਾਂ ਨੂੰ ਬੇਨਤੀ ਕਰਦਾ, ਪਿਛਲੀ ਵਾਰ ਤੁਸੀਂ ਝਾੜੂ ਦੇ ਮਗਰ ਸੀ, ਐਤਕੀ ਝਾੜੂ ਨੂੰ ਤੀਲਾ ਤੀਲਾ ਕਰ ਦਿਓ, ਕਿਉਂਕਿ ਇਹਨਾਂ ਨੂੰ ਤੁਸੀਂ ਦੇਖ ਲਿਆ ਕਿਵੇਂ ਡਾਂਗਾ ਹੀ ਮਾਰਦੇ ਆ, ਤੁਹਾਡੇ ਨਾਲ ਜੱਫੀ ਨਹੀਂ ਪਾਉਂਦੇ। ਤੇ ਮੁਲਾਜ਼ਮਾਂ ਨੂੰ ਬੇਨਤੀ ਕਰਦਾ ਹੈ, ਤੇ ਮੈਂ ਵੀ ਦੇਖਣਾ ਚਾਹਣਾ, ਜੇ ਤੁਸੀਂ ਵੱਡੇ ਬਾਦਲ ਸਾਹਿਬ ਦੀ ਕੀਤੇ ਹੋਏ ਕੰਮਾਂ ਦੀ ਕਦਰ ਕਰਦੇ ਹੋ ਤੇ ਐਕੜੀ ਤੱਕੜੀ ਤੱਕੜੀ ਦੇ ਬਟਨ ਦਬਾ ਦਬਾ ਕੇ ਤੁਸੀਂ ਦਿਖਾ ਦਿਓ ਕਿ ਪੰਜਾਬ ਦੇ ਲੋਕ ਅਕਾਲੀ ਦਲ ਨਾਲ ਖੜੇ ਆ। ਅਸੀਂ ਫਿਰ ਤੋਂ ਕਾਨੂੰਨ ਲੈ ਕੇ ਆਉਂਗਾ ਮੈਂ ਕਿ ਪੰਜਾਬ ਸਰਕਾਰ ਦੀਆਂ ਸਾਰੀਆਂ ਹੀ ਨੌਕਰੀਆਂ ਕੱਲੇ ਪੰਜਾਬੀਆਂ ਨੂੰ ਮਿਲਣਗੀਆਂ, ਪੰਜਾਬ ਤੋਂ ਬਾਹਰ ਨਹੀਂ ਮਿਲਣਗੀਆਂ। ਨਾਲੇ ਦੂਜੀ ਗੱਲ, ਇੱਕ ਹੋਰ ਕਾਨੂੰਨ ਲੈ ਕੇ ਆਵਾਂਗੇ ਤੇ ਘੱਟ ਤੋਂ ਘੱਟ ਪਚੱਤਰ ਫੀਸਦੀ ਨੌਕਰੀ ਪ੍ਰਾਈਵੇਟ ਸੈਕਟਰ ਵਿੱਚ ਆਪਣੇ ਪੰਜਾਬ ਦੇ ਲੋਕਾਂ ਨੂੰ ਆਊਗੀ, ਤਾਂ ਉਹਨਾਂ ਨੂੰ ਕੋਈ ਇਨਸੈਂਟਿਵ ਦਿੱਤਾ ਜਾਊਗਾ। ਤੀਜੀ ਗੱਲ ਮੈਂ ਕਹਿਣਾ ਚਾਹਣਾ, ਜਿਨ੍ਹਾਂ ਕੋਲੇ ਟਿਊਬਵੈੱਲ ਕਨੈਕਸ਼ਨ ਹੈ ਨਹੀਂ, ਹੱਥ ਖੜੇ ਕਰਿਓ। ਹੈ ਨਹੀਂ। ਜਿਸ ਦਿਨ ਸਰਕਾਰ ਮਿਲ ਗਈ ਬਣ ਬਣਾ ਦੀ ਅਕਾਲੀ ਦਲ ਦੀ, ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰੇ ਤੁਹਾਨੂੰ ਦੇ ਦਾਂਗੇ, ਖੋਲ ਕੇ ਦੇ ਦਾਂਗੇ। ਐਂਡ ਤੁਹਾਨੂੰ ਪਤਾ ਵੀ ਹੈ, ਜੋ ਜ਼ਬਾਨ ਕਰਦਾ ਪੂਰਾ ਕਰਦਾ ਹੈ ਕਿ ਨਹੀਂ? ਉਹ ਬੰਬ ਵਾਲੀਆਂ ਸੜਕਾਂ ਬਣਾ ਦੀਆਂ ਕਿ ਨਹੀਂ? ਹੈ ਉਹ ਪਾਣੀ ਵਾਲੀ ਬੱਸ ਵੀ ਚਲਾਤੀ ਸੀ, ਸਮਝ ਗਏ ਨਾ? ਆਹ ਸੋਚ। ਅੱਜ ਤੁਸੀਂ ਤਲਵੰਡੀ ਵਾਲਿਓ, ਅੱਜ ਇੱਥੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਅੱਖਾਂ ਮੀਚ ਕੇ ਜਾਂਦੇ ਹੋ ਨਾ? ਇਹ ਜੀਆਂ ਸੜਕਾਂ, ਥਰਮਲ ਪਲਾਂਟ, ਰਿਫਾਈਨਰੀਆਂ, ਏਮਜ਼, ਸੈਂਟਰਲ ਯੂਨੀਵਰਸਿਟੀ, ਕਿੰਨੀਆਂ ਚੀਜ਼ਾਂ ਅੱਜ ਜਦੋਂ ਦੇ ਪੰਜ ਦਸ ਸਾਲ ਕਾਂਗਰਸ ਦੇ ਖਰਾਬ ਕਰਤੇ, ਆ ਝਾੜੂ ਵਾਲੇ ਨੇ ਤਾਂ ਜਮਾਂ ਭੱਠਾ ਪਾਤਾ।
ਐ ਜਾ ਮਾੜਾ, ਐ ਜਾ ਨਖੇਧ ਮੁੱਖ ਮੰਤਰੀ ਅੱਜ ਤੱਕ ਨਹੀਂ ਦੇਖਿਆ। ਤੁਸੀਂ ਦੇਖਿਆ ਹਾਲਤ ਕੀ ਸੀ ਬਠਿੰਡੇ ਥੋੜੇ ਦਿਨ ਪਹਿਲੇ? ਉਹ ਵੀਡੀਓ ਦੇਖੀ ਆ ਜਿੱਥੇ ਬੋਤਲ ਪਾਣੀ ਦੀ ਉਹਨੇ ਸਿਰ ਤੇ ਉਲਟਾਤੀ? ਕਿਹਨੇ ਦੇਖੀ? ਹੱਥ ਖੜੇ ਕਰਿਓ। ਉਹ ਸਾਰੇ ਹੀ ਦੇਖੀ ਬੈਠੇ। ਇੱਕ ਗੱਲ ਮੇਰੀ ਸੱਚੀ ਹੈ ਕਿ ਨਹੀਂ ਦੱਸੋ? ਜਿੰਨੇ ਮਲੰਗ ਸੀ ਉਹ ਐਮਐਲਏ ਬਣ ਕੇ ਝਾੜੂ ਦੇ ਕਿ ਨਹੀਂ? ਜੇ ਸੱਚੀ ਹੈ ਤੇ ਹੱਥ ਖੜੇ ਕਰਕੇ ਦਿਖਾਓ। ਹੈ ਡਲੇ ਵੱਜੇ ਵਾਲੇ ਵੀ ਦੇਖੀ ਨਾ ਤੁਸੀਂ? ਮੋੜ ਦੇਖਿਓ ਕਿਵੇਂ ਭਜਾਇਆ ਆ। ਡਰਾਮੇ ਕੀ ਕਰਦਾ ਹੁਣ ਤਾਂ ਛਿੱਤਰ ਪੈ ਰਿਹਾ ਜਿੱਥੇ ਜਾਂਦਾ ਹੈ, ਜਿੱਥੇ ਜਾਂਦਾ ਇਹਨਾਂ ਦਾ ਰੋਡ ਸ਼ੋਅ ਹੁੰਦਾ, ਜਿਵੇਂ ਇੱਥੋਂ ਸ਼ੁਰੂ ਹੋ ਗਿਆ ਤੇ ਜਿੱਥੇ ਸ਼ੈੱਡ ਖਤਮ ਹੋ ਗਿਆ ਉੱਥੇ ਖਤਮ ਹੋ ਜਾਂਦਾ ਇਹਦਾ ਰੋਡ ਸ਼ੋਅ। ਉੱਥੇ ਕੀ ਕਰਦਾ, ਨਾਲ ਤਿੰਨ ਚਾਰ ਸੌ ਬੰਦਾ ਗੱਡੀਆਂ 'ਚ ਹੁੰਦਾ, ਭੱਜ ਕੇ ਅੱਗੇ ਆ ਜਾਂਦਾ, ਛੇ ਸੱਤ ਸੌ ਪੁਲਿਸ ਵਾਲਾ ਹੁੰਦਾ, ਉੱਤੋਂ ਫੋਟੋ ਖਿਚਾਈ ਤੇ ਤਿੱਤਰ ਹੋ ਗਿਆ। ਆਹ ਤਾਂ ਰੋਡ ਸ਼ੋਅ ਹੈ। ਕਿਹੜੀ ਬਲਕਾਰ ਸਿੰਘ ਦੀ ਵੀ ਦੇਖ ਲਈ ਤੂੰ? ਹੁਣ ਇਹਨਾਂ ਦੇ ਮੰਤਰੀ ਦੇਖ ਲਓ, ਬਲਕਾਰ ਸਿੰਘ, ਇਧਰ ਦੂਜਾ ਕਟਾਰੂ ਚੱਕ। ਕਟਾਰੂ ਚੱਕ ਦੀ ਨਾ ਦੇਖੀ, ਖਤਰਨਾਕ ਹੈ ਜਿਆਦੀ, ਉਹ ਜ਼ਿਆਦਾ ਖਤਰਨਾਕ ਹੈ। ਤੇ ਕਿਤੇ ਹੋਰ ਹੈ, ਸਾਰੇ ਮੰਤਰੀ ਇਹਦੇ ਹੈ, ਸਾਰੇ ਇਹਨਾਂ ਦੇ ਐਮਐਲਏ। ਮੈਨੂੰ ਲੱਗਦਾ ਆ, ਮੈਨੂੰ ਲੱਗਦਾ ਇਸ ਇਲੈਕਸ਼ਨ 'ਚ ਨਾ ਸਹੀ ਮਾਇਨੇ ਤੇ ਭਗਵੰਤ ਮਾਨ ਨੇ ਸਹੀ ਕਿਹਾ ਤੇਰਾਂ ਜ਼ੀਰੋ, ਕਿਉਂਕਿ ਇਹ ਝਾੜੂ ਵਾਲੇ ਨੂੰ ਜ਼ੀਰੋ ਆਉਣੀ ਹੈ, ਜਮਾਂ ਜ਼ੀਰੋ, ਜਮਾਂ ਜ਼ੀਰੋ। ਮੈਂ ਤਾਂ ਪੰਜਾਬ ਦੇ ਕੋਨੇ-ਕੋਨੇ ਦੇ ਘੁੰਮ ਕੇ ਆਇਆ, ਸਹੀ ਮਾਇਨੇ ਤੇ ਲੋਕਾਂ ਦੇ ਮਨ 'ਚ ਗੱਲ ਆ ਗਈ ਹੈ ਕਿ ਆਪਣੀ ਪਾਰਟੀ ਨੂੰ ਤਗੜਾ ਕਰ ਲਓ, ਪੰਜਾਬ ਦੀ ਪਾਰਟੀ ਨੂੰ। ਆਹ ਤੁਹਾਡੀ ਪਾਰਟੀ ਹੈ, ਸਹੀ ਮਾਇਨੇ ਤੇ ਲੜਾਈ ਲੜ ਰਹੇ ਆ। ਇੱਕ ਪਾਸੇ ਪੰਜਾਬ ਹੈ, ਪੰਜਾਬ ਦਾ ਕਿਸਾਨ ਹੈ, ਪੰਜਾਬ ਦਾ ਗਰੀਬ ਹੈ, ਪੰਜਾਬ ਦਾ ਵਪਾਰੀ ਹੈ, ਦੂਜੇ ਪਾਸੇ ਦਿੱਲੀ ਵਾਲੇ ਲੁਟੇਰੇ ਹੈ। ਅਕਾਲੀ ਪਾਰਟੀ ਹੈ ਜਿਹਦੇ ਵਾਸਤੇ ਸਾਰਾ ਕੁਝ ਪੰਜਾਬ ਹੈ। ਅਸੀਂ ਜਿਉਣਾ ਮਰਨਾ ਪੰਜਾਬ ਵਾਸਤੇ ਹੈ, ਜਿਉਣਾ ਮਰਨਾ ਪੰਜਾਬ ਵਾਸਤੇ ਹੈ। ਅਕਾਲੀ ਦਲ ਇੱਕ ਐਜੀ ਪਾਰਟੀ ਹੈ ਜੇ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਦੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਅਕਾਲੀ ਇੱਕ ਪਾਰਟੀ ਹੈ ਜਿਹੜੇ ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠੇ ਰੱਖਣ ਤੇ ਜ਼ੋਰ ਲਾਉਂਦੀ ਹੈ। ਆ ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਫਿਰ ਵੋਟਾਂ ਲੈਣਾ ਚਾਹੁੰਦੇ ਆ, ਅਸੀਂ ਜੋੜ ਕੇ ਵੋਟਾਂ ਲੈਣਾ ਚਾਹੁੰਦੇ ਆ। ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਤੁਸੀਂ ਜਾਣਦੇ ਹੋ ਬਾਦਲ ਸਾਹਿਬ ਮੁੱਖ ਮੰਤਰੀ ਸੀ, ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ।
ਇਹ ਜੇ ਮੁੱਖ ਮੰਤਰੀ ਚਾਹੀਦਾ ਤੇ ਇਹ ਜਿਹਾ ਹੀ ਪ੍ਰਧਾਨ ਮੰਤਰੀ ਚਾਹੀਦਾ ਹੈ। ਮੈਂ ਹੈਰਾਨ ਹੈ ਪ੍ਰਧਾਨ ਮੰਤਰੀ ਦੇ ਭਾਸ਼ਣ ਸੁਣ ਕੇ। ਐਤਕੀਂ ਮੈਨੂੰ ਲੱਗਦਾ ਹੈ ਆ ਚਾਰ ਸੌ ਪਾਰ ਦੀ ਜਗ੍ਹਾ ਮਤਲਬ ਦੋ ਸੌ ਤੇ ਥੱਲੇ ਹੀ ਰਹਿਣਗੇ, ਪਾਰ ਵੀ ਨਹੀਂ ਹੋਣਗੇ। ਜਿਹੜੀ ਭਾਸ਼ਾ ਤੇ ਆ ਗਏ ਹੈ, ਉਹ ਭਾਸ਼ਾ ਉਹ ਵਰਤਦਾ ਹੁੰਦਾ ਜਿਹੜਾ ਹਾਰਦਾ ਹੁੰਦਾ ਹੈ। ਹੁਣ ਕਹਿ ਰਿਹਾ ਉੱਥੇ ਜਾ ਕੇ ਕਿ ਜੇ ਤੁਸੀਂ ਬੀਜੇਪੀ ਨੂੰ ਨਾ ਜਿਤਾਇਆ ਤੇ ਤੁਹਾਡੇ ਗਲਾਂ ਚੋਂ ਮੰਗਲ ਸੂਤਰ ਖੋਲ ਲੈਣਗੇ। ਇਹ ਜੀ ਭਾਸ਼ਾ ਬੋਲਣ ਲੱਗੇ। ਹੁਣ ਪਿੱਛੇ ਜੇ ਯੂਪੀ ਗਿਆ, ਪਤਾ ਲੱਗਦਾ ਉੱਥੇ ਹੀ ਪਤਲੀ ਸਿਚੁਏਸ਼ਨ ਹੈ। ਯੂਪੀ ਜਾ ਕੇ ਉਹਨਾਂ ਨੇ ਬਿਆਨ ਦਿੱਤਾ ਕਿ ਜੇ ਤੁਸੀਂ ਸਮਾਜਵਾਦੀ ਪਾਰਟੀ ਨੂੰ ਜਿਤਾ ਦਿੱਤਾ, ਇਹਨਾਂ ਦੇ ਵਰਕਰਾਂ ਨੇ ਤੁਹਾਡੇ ਘਰ ਦੀਆਂ ਪਾਣੀ ਦੀ ਟੂਟੀਆਂ ਪੱਟ ਲੈਣੀਆਂ। ਹੁਣ ਆਹ ਪ੍ਰਧਾਨ ਮੰਤਰੀ ਦੀ ਲੈਵਲ ਤੇ ਭਾਸ਼ਾ ਹੈ।